ਸਰਦਾਰ ਅਵਤਾਰ ਸਿੰਘ ਜੀ, ਪੰਜਾਬ ਸਰਕਾਰ ਕਰਜ਼ੇ ਤੇ ਕਰਜ਼ਾ ਜਿਹੜਾ ਹੈ ਲੈ ਰਹੀ ਹੈ ਔਰ ਜਦੋਂ ਇਹ ਸਰਕਾਰ ਜਾਵੇਗੀ ਤੇ ਕਰਜ਼ਾ ਬਹੁਤ ਜ਼ਿਆਦਾ ਆਪਾਂ ਕਹਿ ਲਈਏ ਕਿ ਉੱਪਰ ਤੱਕ ਪਹੁੰਚ ਚੁੱਕਾ ਹੋਵੇਗਾ।
ਕੱਲਾ ਕਰਜ਼ਾ ਨਹੀਂ, ਇੱਕ ਪੱਤਰਕਾਰ ਨੇ ਅੱਜ ਰਿਪੋਰਟ ਪਾਈ ਹੈਗੀ ਆ ਵੀ ਇਕਨੋਮਿਕ ਐਮਰਜੈਂਸੀ ਵੀ ਲੱਗ ਚੁੱਕੀ ਹੈਗੀ ਆ। ਉਹ ਕਹਿੰਦਾ ਵੀ ਜਿਹੜੇ ਫੰਡ ਸਰਕਾਰ ਨੇ 2 ਦਿਨ ਪਹਿਲਾਂ ਵੱਖ-ਵੱਖ ਵਿਕਾਸ ਕਾਰਜਾਂ ਲਈ ਜਾਰੀ ਕਰੇ ਸੀ, ਉਹ ਵਾਪਸ ਮੰਗਾ ਲਏ ਗਏ।
ਹੂੰ ਹੂੰ
ਦੇਖੋ ਵੀ HDFC ਨਾਲ ਸਰਕਾਰ ਦਾ ਪੰਗਾ ਪੈ ਗਿਆ, ਜਿਹੜਾ ਬੈਂਕ ਹੈਗਾ HDFC ਨੂੰ ਬਲੈਕ ਆਊਟ ਕਰਤਾ ਸਰਕਾਰ ਨੇ ਕੱਲ੍ਹ ਜਾਂ ਪਰਸੋਂ, ਪੰਜਾਬ ਸਰਕਾਰ ਨੇ, ਵੀ ਕਿਉਂਕਿ ਇਹ ਸਮੇਂ ਸਿਰ ਸਾਨੂੰ ਪੈਸੇ ਜਿਹੜਾ ਹੈਗਾ ਨਹੀਂ ਦੇ ਰਹੇ।
ਹੂੰ ਜੀ ਹੂੰ
ਇਟ ਮੀਨਸ ਇੰਨੀ ਐਮਰਜੈਂਸੀ ਆ ਬਲੈਕ ਆਊਟ ਦੀ ਵੀ ਜਿਹੜੇ ਅੱਜ ਪੈਸੇ ਜਮ੍ਹਾਂ ਹੋਇਆ ਅੱਜ ਹੀ ਸਾਨੂੰ ਪਹੁੰਚਾ ਦਿਓ, ਕਿਉਂਕਿ ਬੈਂਕ ਨੇ ਇੱਕ ਪ੍ਰੋਸੈਸ ਲੈ ਕੇ ਇੱਕ ਅੱਧਾ ਦਿਨ ਲਾ ਕੇ ਸਰਕਾਰ ਦੇ ਖਜ਼ਾਨੇ 'ਚ ਪਾਉਣੇ ਆ।
ਹੂੰ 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 ਜੀ ਜੀ ਤੇ ਕਿ ਮੁੱਖ ਮੰਤਰੀ ਤੇ ਉਹਨਾਂ ਦੇ ਜਿਹੜੇ ਪਤਨੀ ਬੀਬੀ ਗੁਰਪ੍ਰੀਤ ਕੌਰ ਹੈਗੇ ਨੇ, ਉਹਨਾਂ ਦੀ ਵੀ ਕਹਿੰਦੇ ਕਿ ਮੀਡੀਆ ਟੀਮ ਦਿੱਲੀ ਵਾਲਿਆਂ ਦੇ ਹੀ ਕੰਟਰੋਲ ਦੇ ਵਿੱਚ ਆ ਗਈ ਹੋਈ ਹੈ।
ਇੱਕ ਤਰ੍ਹਾਂ ਨਾਲ ਕਿਸੇ ਰਾਜਨੀਤੀਵਾਨ ਦਾ ਭਾਸ਼ਣ ਨਹੀਂ ਹੈਗਾ, ਉਹ ਤਾਂ ਜਿਸ ਤਰ੍ਹਾਂ ਧਮਕੀਆਂ ਤੇ ਉਤਰ ਆਇਆ ਹੁੰਦਾ ਨਾ ਅਰਵਿੰਦ ਕੇਜਰੀਵਾਲ, ਹਨਾ, ਵੀ ਸਾਨੂੰ ਲੱਗਦਾ ਵੀ ਜੇ ਇਹ ਬੰਦਾ ਪ੍ਰਧਾਨ ਮੰਤਰੀ ਬਣ ਗਿਆ ਤਾਂ ਮੁਲਕ ਨੂੰ ਐਨ ਤਬਾਹ ਕਰ ਸਕਦਾ, ਯਾਨੀ ਇਸ ਲੈਵਲ ਦੀ ਸਥਿਤੀ ਵਿੱਚ ਆ ਜਿਹੜਾ ਬੰਦਾ ਉਹ ਬੋਲ ਰਿਹਾ।
ਹੂੰ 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 ਜੀ ਹੂੰ
ਕੋਈ ਉਹਨੂੰ ਆਏਂ ਨਹੀਂ ਵੀ ਅਸੀਂ ਦਿੱਲੀ ਚੋਂ ਹਾਰ ਗਏ ਹੋਏ ਆ, ਸਾਨੂੰ ਲੋਕਾਂ ਨੇ ਨਕਾਰ ਦਿੱਤਾ ਹੋਇਆ, ਅਮਰ ਕਹਿਣਾ।
ਹੂੰ ਦੁਬਾਰਾ ਇੱਕ ਲਈ ਪੰਜਾਬ ਦੇ ਵੱਲ ਚੱਲਦੇ ਹਾਂ। ਪੰਜਾਬ ਸਰਕਾਰ ਦੇ ਵੱਲੋਂ 1000 ਕਰੋੜ ਦੇ ਕਰਜ਼ੇ ਦੀ ਗੱਲ ਕੀਤੀ ਗਈ ਹੈ, ਪਰ ਦੂਜੇ ਬੰਨੇ ਜਿਹੜੇ LOP ਹੈਗੇ ਨੇ ਸਰਦਾਰ ਪ੍ਰਤਾਪ ਸਿੰਘ ਬਾਜਵਾ, ਉਹਨਾਂ ਨੇ 11,000 ਕਰੋੜ ਦੇ ਕਰਜ਼ੇ ਦੀ ਗੱਲ ਕੀਤੀ ਹੈ। ਸਰਦਾਰ ਅਵਤਾਰ ਸਿੰਘ ਜੀ, ਪੰਜਾਬ ਸਰਕਾਰ ਕਰਜ਼ੇ ਤੇ ਕਰਜ਼ਾ ਜਿਹੜਾ ਹੈ ਲੈ ਰਹੀ ਹੈ ਔਰ ਜਦੋਂ ਇਹ ਸਰਕਾਰ ਜਾਵੇਗੀ ਤੇ ਕਰਜ਼ਾ ਬਹੁਤ ਜ਼ਿਆਦਾ ਆਪਾਂ ਕਹਿ ਲਈਏ ਕਿ ਉੱਪਰ ਤੱਕ ਪਹੁੰਚ ਚੁੱਕਾ ਹੋਵੇਗਾ, ਕੀ ਕਹੋਗੇ?
ਕੱਲਾ ਕਰਜ਼ਾ ਨਹੀਂ, ਇੱਕ ਪੱਤਰਕਾਰ ਨੇ ਅੱਜ ਰਿਪੋਰਟ ਪਾਈ ਹੈਗੀ ਆ ਵੀ ਇਕਨੋਮਿਕ ਐਮਰਜੈਂਸੀ ਵੀ ਲੱਗ ਚੁੱਕੀ ਹੈਗੀ ਆ। ਉਹ ਕਹਿੰਦਾ ਵੀ ਜਿਹੜੇ ਫੰਡ ਸਰਕਾਰ ਨੇ 2 ਦਿਨ ਪਹਿਲਾਂ ਵੱਖ-ਵੱਖ ਵਿਕਾਸ ਕਾਰਜਾਂ ਲਈ ਜਾਰੀ ਕਰੇ ਸੀ, ਉਹ ਵਾਪਸ ਮੰਗਾ ਲਏ ਗਏ ਆ।
ਹੂੰ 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 ਮਤਲਬ ਅਨਾਉਂਸਮੈਂਟ ਕਰਦੇ ਹੋ, ਫੰਡ ਜਾਰੀ ਕਰਦੇ ਹੋ ਤੇ ਫਿਰ ਵਾਪਸ ਮੰਗਾ ਲਓ।
ਇਹ ਪਹਿਲੀ ਵਾਰ ਹੋਇਆ ਬਹੁਤ ਲੰਮੇ ਸਮੇਂ ਤੋਂ ਬਾਅਦ। ਹਾਂਜੀ, ਵੀ ਉਹ ਵਾਪਸ ਮੰਗਾ ਲਿਆ।
ਹੂੰ
ਤੁਸੀਂ ਦੇਖੋ ਵੀ HDFC ਨਾਲ ਸਰਕਾਰ ਦਾ ਪੰਗਾ ਪੈ ਗਿਆ, ਜਿਹੜਾ ਬੈਂਕ ਹੈਗਾ HDFC ਨੂੰ ਬਲੈਕ ਆਊਟ ਕਰਤਾ ਸਰਕਾਰ ਨੇ ਕੱਲ੍ਹ ਜਾਂ ਪਰਸੋਂ, ਪੰਜਾਬ ਸਰਕਾਰ ਨੇ, ਵੀ ਕਿਉਂਕਿ ਇਹ ਸਮੇਂ ਸਿਰ ਸਾਨੂੰ ਪੈਸੇ ਜਿਹੜਾ ਹੈਗਾ ਨਹੀਂ ਦੇ ਰਹੇ।
ਹੂੰ ਜੀ ਹੂੰ
ਇਟ ਮੀਨਸ ਇੰਨੀ ਐਮਰਜੈਂਸੀ ਆ ਬਲੈਕ ਆਊਟ ਦੀ ਵੀ ਜਿਹੜੇ ਅੱਜ ਪੈਸੇ ਜਮ੍ਹਾਂ ਹੋਇਆ ਅੱਜ ਹੀ ਸਾਨੂੰ ਪਹੁੰਚਾ ਦਿਓ, ਕਿਉਂਕਿ ਬੈਂਕ ਨੇ ਇੱਕ ਪ੍ਰੋਸੈਸ ਲੈ ਕੇ ਇੱਕ ਅੱਧਾ ਦਿਨ ਲਾ ਕੇ ਸਰਕਾਰ ਦੇ ਖਜ਼ਾਨੇ 'ਚ ਪਾਉਣੇ ਆ।
ਹੂੰ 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 ਜੀ ਜੀ
ਇੰਨੀ ਵੱਡੀ ਲੈਪਸ ਹੈਗਾ ਆਰਥਿਕਤਾ ਵਿੱਚ ਵੀ ਉਹ ਨਹੀਂ ਪੂਰਾ ਹੋ ਰਿਹਾ।
ਹੂੰ ਹੂੰ
ਹੁਣ 1000 ਕਰੋੜ ਦਾ ਕਰਜ਼ਾ ਕਿਹਾ ਜਾ ਰਿਹਾ, ਪਰ ਪ੍ਰਤਾਪ ਸਿੰਘ ਬਾਜਵਾ ਕਹਿ ਰਹੇ ਹੈਗੇ ਆ 11,000 ਕਰੋੜ ਤੋਂ ਵੱਧ ਪਿਛਲੇ 2 ਮਹੀਨਿਆਂ 'ਚ ਜਿਹੜਾ ਕਰਜ਼ਾ ਲੈ ਲਿਆ ਗਿਆ। It means ਬਹੁਤ ਜ਼ਿਆਦਾ ਜਿਹੜੀ ਖਤਰਨਾਕ ਹਾਲਾਤ ਹੈਗੀ ਆ ਉਹ ਹੋ ਰਹੀ ਹੈਗੀ ਆ। ਦੂਸਰਾ ਹੈਗਾ ਵੀ ਜਿਹੜੀਆਂ ਨਿਯੁਕਤੀਆਂ ਵਗੈਰਾ ਹੋ ਰਹੀਆਂ, ਉਹ ਆਪਾਂ ਪਿਛਲੇ ਪ੍ਰੋਗਰਾਮਾਂ ਵਿੱਚ ਵੀ ਕਿਹਾ ਸੀ, ਉਹ ਸਾਰਾ ਦਿੱਲੀ ਤੋਂ ਜਿਹੜੇ ਹੈਗੇ ਆ ਵਰਕਰ ਵਗੈਰਾ ਉਹ ਲਾਏ ਜਾ ਰਹੇ ਹੈਗੇ ਆ। ਇਕਨੋਮਿਕਲੀ ਪੰਜਾਬ ਦੇ ਹਾਲਾਤ ਬਹੁਤ ਮਾੜੇ ਹੈਗੇ ਆ।
ਹੂੰ
ਜਿਹੜੇ ਕਹਿੰਦੇ ਸੀ ਅਸੀਂ ਸਾਰਾ ਕਰਜ਼ਾ ਵਾਪਸ ਕਰ ਦਿਆਂਗੇ, ਉਹ ਧੜਾ ਧੜ ਕਰਜ਼ਾ ਲੈ ਕੇ ਪੰਜਾਬ ਨੂੰ 5 5.5 ਲੱਖ ਦੇ ਕਰਜ਼ੇ ਤੇ ਪਹੁੰਚਾ ਕੇ 27 ਤੱਕ ਵਾਪਸ ਜਾਣਗੇ।
ਤੇ ਦੂਜੇ ਬੰਨੇ ਤੁਸੀਂ ਦਿੱਲੀ ਵਾਲਿਆਂ ਦੀ ਗੱਲ ਕੀਤੀ, ਕਹਿੰਦੇ ਕਿ ਮੁੱਖ ਮੰਤਰੀ ਤੇ ਉਹਨਾਂ ਦੇ ਜਿਹੜੇ ਪਤਨੀ ਬੀਬੀ ਗੁਰਪ੍ਰੀਤ ਕੌਰ ਹੈਗੇ ਨੇ, ਉਹਨਾਂ ਦੀ ਵੀ ਕਹਿੰਦੇ ਕਿ ਮੀਡੀਆ ਟੀਮ ਦਿੱਲੀ ਵਾਲਿਆਂ ਦੇ ਹੀ ਕੰਟਰੋਲ ਦੇ ਵਿੱਚ ਆ ਗਈ ਹੋਈ ਹੈ। ਕਿੰਨੀ ਕੁ ਸੱਚਾਈ ਹੈ ਇਸ ਦੇ ਵਿੱਚ?
ਹਾਂਜੀ, ਇਹ ਖਬਰਾਂ ਨੇ ਵੀ ਉਹਨਾਂ ਦੇ ਮੀਡੀਆ ਆਊਟਲੈਟਸ ਨੂੰ, ਜਿਹੜਾ ਇੰਟਰਨੈਟ ਤੇ ਜਾਂ ਜਿਹੜੇ ਸੋਸ਼ਲ ਮੀਡੀਆ ਤੇ ਉਹਨਾਂ ਨੂੰ ਕੰਟਰੋਲ ਕਰਨ ਵਾਲੇ ਜਿਹੜੇ ਪੰਜਾਬੀ ਨੌਜਵਾਨ ਸੀ, ਉਹਨਾਂ ਨੂੰ ਬਾਹਰ ਕੱਢ ਦਿੱਤਾ ਗਿਆ।
ਹੂੰ ਜੀ। ਹੂੰ
ਉਹਨਾਂ ਦੀ ਜਗ੍ਹਾ ਦਿੱਲੀ ਤੋਂ ਲਿਆ ਕੇ ਜਿਹੜੇ ਲੋਕ ਆ ਉਹ ਲਗਾ ਦਿੱਤੇ ਗਏ ਹੈਗੇ ਆ।
ਹੂੰ
ਅੱਜ ਇੱਕ ਪੱਤਰਕਾਰ ਨੇ ਇੱਕ ਹੋਰ ਜਿਹੜਾ ਹੈਗਾ ਵੀਡੀਓ ਜਾਰੀ ਕਰੀ ਹੈਗੀ ਆ। 2 ਦਿਨ ਪਹਿਲਾਂ ਜਲੰਧਰ ਦੇ ਬਰਲਟਨ ਪਾਰਕ ਵਿੱਚ ਆਮ ਆਦਮੀ ਪਾਰਟੀ ਦੀ ਇੱਕ ਵੱਡੀ ਰੈਲੀ ਸੀ।
ਹੂੰ ਹੂੰ
ਉਹਦੇ ਵਿੱਚ ਅਰਵਿੰਦ ਕੇਜਰੀਵਾਲ ਇਹ ਆਇਆ ਵੀ ਅਸੀਂ ਖੇਡਾਂ ਦਾ ਜਿਹੜਾ ਹੱਬ ਆ ਦੁਬਾਰੇ ਜਲੰਧਰ ਨੂੰ ਬਣਾਉਣਾ।
ਹੂੰ ਹੂੰ ਹੂੰ
ਹੁਣ ਤੁਸੀਂ ਦੇਖੋ ਵੀ ਗੱਲ ਹੁਣ ਕਿ ਸਿਰਫ ਨਿਯੁਕਤੀਆਂ ਤੱਕ ਸੀਮਿਤ ਨਹੀਂ ਰਹਿ ਗਈ। ਉਹ ਕਹਿੰਦੇ ਵੀ ਜਿਹੜੀਆਂ ਉੱਥੇ ਮੇਜ਼ ਕੁਰਸੀਆਂ ਤੇ ਟੈਂਟ ਲਾਇਆ ਗਿਆ, ਉਹ ਵੀ ਦਿੱਲੀ ਤੋਂ ਆਇਆ।
ਹੂੰ ਹੂੰ ਮਤਲਬ ਕਿ ਪੰਜਾਬ ਦੇ ਵਿੱਚ ਹੁਣ ਮੇਜ਼ ਕੁਰਸੀਆਂ ਤੇ ਟੈਂਟ ਵੀ ਹੈ ਨਹੀਂ।
ਹਾਂ ਬਿਲਕੁਲ,
ਮਤਲਬ ਪੰਜਾਬ 'ਚ ਆਪਾਂ ਕਹਿ ਲਈਏ ਕਿ ਨੌਜਵਾਨੀ ਹੈ ਨਹੀਂ ਜਾਂ ਚੰਗਾ ਟੈਲੈਂਟ ਹੈ ਨਹੀਂ ਕਿ ਦਿੱਲੀ ਤੋਂ ਲਿਆਉਣਾ ਪੈ ਰਿਹਾ, ਹੁਣ ਮੇਜ਼ ਕੁਰਸੀਆਂ ਵੀ ਹੈ ਨਹੀਂ।
ਹਾਂਜੀ। ਹਾਂਜੀ, ਉਹਨੇ ਫਿਰ ਉਹ ਮੇਜ਼ ਕੁਰਸੀਆਂ ਇਕੱਠੀਆਂ ਕਰਕੇ ਜਿਹੜੇ ਨੌਜਵਾਨ ਲੈ ਕੇ ਜਾ ਰਹੇ ਸੀ ਟਰੱਕਾਂ, ਇੱਕ ਤਾਂ ਦਿੱਲੀ ਦੇ ਨੰਬਰ ਵਾਲੇ ਟਰੱਕ ਨੇ, ਦੂਜਾ ਉਹ ਮੁੰਡਾ ਜਿਹੜਾ ਸੀਗਾ ਉਹ ਪੰਜਾਬੀ ਬੋਲਦਾ ਸੀ, ਉਹ ਕਹਿੰਦਾ ਜੀ ਹਾਂ ਅਸੀਂ ਦਿੱਲੀ ਤੋਂ ਆਏ ਹਾਂ, ਪਰਸੋਂ ਚੌਥੇ ਆਏ ਸੀ, ਵੀ 4-5 ਦਿਨਾਂ ਦਾ ਇਹ ਪ੍ਰੋਗਰਾਮ ਸੀਗਾ, ਅੱਜ ਅਸੀਂ ਇਹ ਕੁਰਸੀਆਂ, ਸੋ ਟੈਂਟ, ਕੁਰਸੀਆਂ, ਸਪੀਕਰ, ਇਹ ਸਾਰਾ ਕੁਝ ਦਿੱਲੀ ਤੋਂ ਆ ਰਿਹਾ, ਜਿਹੜੇ ਉਹਨਾਂ ਦੇ ਆਪਣੇ ਹਮਾਇਤੀ ਵਗੈਰਾ ਪੰਜਾਬ ਦੇ ਖਜ਼ਾਨੇ ਨੂੰ ਜਿਹੜਾ ਦਿੱਲੀ ਦੇ ਲਈ ਲੁਟਾਇਆ ਜਾ ਰਿਹਾ ਹੈਗਾ।
ਹੂੰ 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 ਜੀ ਜੀ ਹੂੰ। ਤੇ ਦੂਜੇ ਬੰਨੇ ਅਰਵਿੰਦ ਕੇਜਰੀਵਾਲ ਹੋਣਾ ਦੀ ਖਾਸ ਕਰਕੇ ਲੁਧਿਆਣਾ ਦੇ ਵਿੱਚ ਪੱਛਮੀ ਜਿਹੜੀ ਲੁਧਿਆਣਾ ਦੀ ਸੀਟ ਹੈਗੀ, ਉੱਥੇ ਚੋਣ ਹੋਣੀ ਹੈਗੀ ਆ। ਉੱਥੇ ਕਿ ਜਿਹੜੀ ਸਪੀਚ ਦਿੱਤੀ ਗਈ, ਸਰਦਾਰ ਪ੍ਰਗਟ ਸਿੰਘ ਹੋਣਾ ਨੇ ਉਸ ਤੇ ਕਾਫੀ ਸਵਾਲ ਜਿਹੜੇ ਚੁੱਕੇ ਨੇ। ਕੀ ਕੁਝ ਉਹਨਾਂ ਨੇ ਇਸ ਸਪੀਚ ਦੇ ਵਿੱਚ ਕਿਹਾ, ਕਿਵੇਂ ਆਪਾਂ ਇਹਦਾ ਵਿਸ਼ਲੇਸ਼ਣ ਕਰਾਂਗੇ?
ਹਾਂਜੀ, ਉਹ ਇੱਕ ਤਰ੍ਹਾਂ ਨਾਲ ਕਿਸੇ ਰਾਜਨੀਤੀਵਾਨ ਦਾ ਭਾਸ਼ਣ ਨਹੀਂ ਹੈਗਾ, ਉਹ ਤਾਂ ਜਿਸ ਤਰ੍ਹਾਂ ਧਮਕੀਆਂ ਤੇ ਉਤਰ ਆਇਆ ਹੁੰਦਾ ਨਾ ਅਰਵਿੰਦ ਕੇਜਰੀਵਾਲ, ਹਨਾ, ਇਹ ਸਾਨੂੰ ਲੱਗਦਾ ਵੀ ਜੇ ਇਹ ਬੰਦਾ ਪ੍ਰਧਾਨ ਮੰਤਰੀ ਬਣ ਗਿਆ ਤਾਂ ਮੁਲਕ ਨੂੰ ਐਨ ਤਬਾਹ ਕਰ ਸਕਦਾ, ਜਾਣੀ ਇਸ ਲੈਵਲ ਦੀ ਸਥਿਤੀ ਵਿੱਚ ਆ ਜਿਹੜਾ ਬੰਦਾ ਉਹ ਬੋਲ ਰਿਹਾ।
ਹੂੰ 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 ਜੀ। ਹੂੰ
ਕੋਈ ਉਹਨੂੰ ਆਏਂ ਨਹੀਂ ਵੀ ਅਸੀਂ ਦਿੱਲੀ ਚੋਂ ਹਾਰ ਗਏ ਹੋਏ ਆ, ਸਾਨੂੰ ਲੋਕਾਂ ਨੇ ਨਕਾਰ ਦਿੱਤਾ ਹੋਇਆ, ਮਤਲਬ ਕਿ ਨਾ ਜਿਸ ਉਹ ਉਹਦੇ ਨਾਲ ਬੋਲ ਰਿਹਾ, ਜਿਹਦੇ ਨਾਲ ਹੈਂਕੜ ਨਾਲ, ਹਨਾ, ਜਿਸ ਹੰਕਾਰ ਨਾਲ ਉਹ ਬੋਲ ਰਿਹਾ ਹੈਗਾ ਵੀ ਜੇ ਤੁਸੀਂ ਸਾਨੂੰ ਵੋਟਾਂ ਨਾ ਪਾਈਆਂ ਤਾਂ ਤੁਸੀਂ ਦੇਖ ਲਿਓ ਤੁਹਾਡਾ ਕੀ ਹੋਣਾ, ਵੀ ਤੁਹਾਡੇ ਕੋਈ ਕੰਮ ਨਹੀਂ ਹੋਣੇ, ਹਨਾ, ਵੀ ਇਹ ਸਰਕਾਰ ਸਾਡੀ ਆ, ਜੇ ਤੁਸੀਂ ਸਾਨੂੰ ਜਾਣੀ ਇੱਕ ਤੁਸੀਂ ਵੋਟਾਂ ਲੈਣ ਆਏ ਹੋ ਇੱਕ ਪਿਆਰ ਨਾਲ ਸਤਿਕਾਰ ਨਾਲ ਵੀ ਅਸੀਂ ਯਤਨ ਕਰ ਰਹੇ ਹੈਗੇ ਆ ਪੰਜਾਬ ਨੂੰ ਆਰਥਿਕਤਾ ਨੂੰ ਲੀਹ ਤੇ ਲਿਆਉਣ ਲਈ ਜਾਂ ਅਸੀਂ ਟਰਾਂਸਪੇਰੈਂਸੀ ਲਿਆਉਣ ਲਈ, ਪਰ ਤੁਸੀਂ ਜਿਸ ਹੰਕਾਰ ਨਾਲ ਜਾਂ ਹੁਕਮ ਦੇ ਲਹਿਜੇ ਵਿੱਚ ਜਾਂ ਧਮਕੀਆਂ ਦੇ ਲਹਿਜੇ ਵਿੱਚ ਵੋਟਾਂ ਮੰਗ ਰਹੇ ਹੋ, ਇੰਨੀਆਂ ਹਾਰਾਂ ਖਾਣ ਦੇ ਬਾਵਜੂਦ ਵੀ, ਔਰ ਜਦੋਂ ਪੰਜਾਬ ਵਿੱਚ ਵੱਡੀ ਪੱਧਰ ਤੇ ਹਵਾ ਤੁਹਾਡੇ ਖਿਲਾਫ ਆ ਜਿਹੜੀ ਹੋ ਰਹੀ ਹੈ, ਤੁਸੀਂ ਉਹਦੇ ਵਿੱਚੋਂ ਜਾ ਕੇ ਇਹ ਗੱਲ ਕਰ ਰਹੇ ਹੈਗੇ ਹੋ।
ਹੂੰ ਹੈਂਕੜ ਦੇ ਵਿੱਚ ਜੀ। ਹੂੰ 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 ਜੀ। ਹੂੰ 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 ਜੀ।
ਸੋ it means ਉਹ ਡਿਕਟੇਟਰ ਆ ਪੂਰਾ, ਹਨਾ, ਡਿਕਟੇਟਰਸ਼ਿਪ ਵਰਗੀ ਉਹਦੀ ਜਿਹੜੀ ਸਾਰੇ ਹਾਲਾਤ ਹੈਗੇ ਆ।
ਹੂੰ
ਔਰ ਜਿਹੜੀ ਡੈਮੋਕ੍ਰੇਸੀ ਦੀ ਜਾਂ ਸਵਰਾਜ ਦੀ ਉਹ ਗੱਲ ਕਰਦਾ ਸੀ, ਜਿਵੇਂ ਉਹਨੇ ਪ੍ਰਸ਼ਾਂਤ ਭੂਸ਼ਣ ਵਰਗੇ, ਜੋਗਿੰਦਰ ਯਾਦਵ ਵਰਗੇ ਜਾਂ ਹੋਰ ਲੋਕਾਂ ਨੂੰ ਜਿਸ ਤਰ੍ਹਾਂ ਲਾਇਆ, it means ਉਹ ਡੈਮੋਕ੍ਰੈਟਿਕ ਨਹੀਂ ਹੈਗਾ।
ਹੂੰ ਜੀ, ਪਾਸੇ ਕੀਤਾ।
ਜਿਸ ਭਾਸ਼ਾ, ਅੰਦਾਜ਼ ਤੇ ਹੰਕਾਰ ਵਿੱਚੋਂ ਵੋਟਾਂ ਮੰਗ ਰਿਹਾ ਹੈਗਾ, ਉਹ ਕਾਫੀ ਕਾਫੀ ਖਤਰਨਾਕ ਆ ਇਸ ਮੁਲਕ ਲਈ ਵੀ ਤੇ ਪੰਜਾਬ।
ਹੂੰ।